ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਵੀਰ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
872903।
ਕਦੋਂ ਸੂਈ ਹੈ ਬਈ ਇਹ?
ਬਈ ਰਾਤ 2 ਵਜੇ ਸੂਈ ਹੈ।
ਠੀਕ ਹੈ ਜੀ। ਕੀ ਦਿੱਤਾ ਜੀ?
ਵੱਛੀ ਦਿੱਤੀ ਬਈ।
ਬੱਚਾ ਮਗਰ ਵੱਛੀ ਹੈ, ਜੇਰ ਡਨ ਹੈ ਜੀ?
ਹਾਂ ਹਾਂ, ਜੇਰ ਜੋ ਡਨ ਹੈ।
ਠੀਕ ਹੈ, ਬੱਚਾ ਦੇਖ ਸਕਦੇ ਹੋ, ਜੇਰ ਪ੍ਰੋਪਰ ਆ ਰਹੀ ਹੈ।
ਵੀਡੀਓ ਵੀ ਹੈਗੀ ਆਪਣੇ ਕੋਲ, ਜੇਰ ਪਈ ਵੀ ਹੈ।
ਬਾਕੀ ਬਾਈ ਕੋਲ ਵੀਡੀਓ ਹੈਗੀ ਹੈ ਜੀ।
ਹਾਂ, ਬੋਲਾ 2-2.5 ਕਿਲੋ ਚ ਹੋਇਆ ਬਈ ਬੱਚੇ ਨੂੰ ਪਿਆ ਕੇ।
ਕਿੰਨਾ ਕੁ ਬੋਲਾ ਕੱਢਿਆ ਬਾਈ? ਥਣ ਠੀਕ ਹੈ, ਥਣਾਂ ਦੀ ਡਨ ਹੈ ਜੀ?
ਮੈਂ ਓਕੇ ਹੋਊਗੀ।
ਕਿੰਨਾ ਭਾਜੀ ਦੁੱਧ ਜੀ?
ਦੁੱਧ 14 ਦੇ ਅੰਦਰ ਬਾਹਰ ਪਾ ਦਊਗੀ।
14-15 ਦੇ। ਠੰਡੀ ਹੈ ਜੀ ਪੂਰੀ?
ਹਾਂ ਹਾਂ ਹਾਂ, ਉਹ ਮੈਂ ਠੰਡੀ ਆ ਬਈ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਲਓ ਜੀ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਸੂਆ ਦੂਜਾ ਸੂਈ ਆ। ਬਾਕੀ ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਸੋਹਣਾ ਮੁੱਠੀ ਵਾਲਾ ਥਣ ਆ।
ਮਾਰਦੀ ਧਾਰਾ ਹੀ ਮਾਰਦੀ ਬਈ। ਲਓ, ਨਿਆਣੇ ਦੀ ਲੋੜ ਹੀ ਨਹੀਂ ਵੀਰੇ। ਲਓ, ਚਵਾਈ ਦੀ ਇੱਕ ਨੰਬਰ ਆ, ਮਗਰ ਲਿਆ ਜੋ ਵੀ ਮੇਰੇ ਮਾਰਦੀ।
ਨਾ ਨਾ ਨਾ।
ਓਕੇ ਡਨ ਆ ਜੀ। ਤੋਰ ਕੇ ਦਿਖਾ ਦੀ ਵੀਰੇ। 2 ਕਿਲੋ ਬਾਈ ਦੱਸਦਾ ਕਿ ਬੌਲਾ ਆਪਣਾ ਕੱਢਿਆ ਵਾ, ਆਪਾਂ ਐਵੇਂ ਕਹਿ ਦੇ ਕਿ ਬਈ 4 ਕਿਲੋ ਕੱਢਿਆ, 5 ਕਿਲੋ ਕੱਢਿਆ, ਬੱਚੇ ਨੂੰ ਚੰਗਾਤਾ ਜੀ। ਬਾਕੀ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਤਿਆਰੀ ਸੋਹਣੀ ਕੀਤੀ ਹੋਈ ਆ। ਬਾਈ ਦੱਸਦਾ ਕਿ 14-15 ਕਿਲੋ ਦੁੱਧ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਈ ਵੀਰੇ।
ਹੂੰ ਹੂੰ।
ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ ਜੀ।
ਚਾਰੂ ਚੂਰੂ ਚੰਗੀ ਆ ਬਈ।
ਬਾਕੀ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਥਣ ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ, ਵੱਛੀ ਬੜੀ ਜਾਤ ਬਰੀਡ ਵਾਲੀ ਆ ਜੀ, ਚੈੱਕ ਕਰ ਸਕਦੇ ਹੋ। ਤੇ ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
ਡਿਮਾਂਡ ਬਈ ਲੈਣ ਦੇਣ ਜਿਹੜਾ 52,000 ਰੁਪਈਆ।
52,000 ਰੁਪਈਆ।
ਹਾਂ,
ਠੀਕ ਆ ਜੀ। ਲੈਣ ਦੇਣ ਵਾਲਾ ਬਾਈ ਕਹਿੰਦਾ 52,000 ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ।
ਆ ਸੂਈ ਕਰਕੇ ਤਹਿ ਜੀ ਮਾਰੀ ਵੀ ਹੈ, ਤਹਿ ਚੱਕ ਕੇ ਪੂਰੀ ਗੱਲ ਬਣ ਜੂਗੀ।
ਸਹੀ ਗੱਲ ਹੈ ਜੀ, ਥੋੜਾ ਜਿਹਾ ਸੂਆ ਮੰਨ ਗਈ, ਬੱਚਾ ਬਹੁਤ ਸਟਰੋਂਗ ਸੀਗਾ ਤਾਂ ਕਰਕੇ ਥੋੜਾ ਜਿਹਾ ਸੂਏ ਦਾ ਕਰ ਹੀ ਜਾਂਦਾ ਪਸ਼ੂ।
ਹਾਂ ਬਸ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।